ਡੇਰਾ ਸੱਚਾ ਸੌਦਾ ਵੀ ਮਨੁੱਖਤਾ ਦੀ ਸੇਵਾ ਵਿੱਚ ਲੱਗਾ ਹੋਇਆ ਹੈ। ਉਹਨਾਂ ਦੇ ਵਲੰਟੀਅਰ ਦਿਨ ਰਾਤ ਯਤਨਸ਼ੀਲ ਹਨ। ਉਹ ਵੀ ਦਿਨ ਰਾਤ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਉਹਨਾਂ ਦੀ ਮਦਦ ਕਰ ਰਹੇ ਹਨ। ਮੋਗਾ ਡੇਰਾ ਸੱਚਾ ਸੌਦਾ ਮਨੁੱਖਤਾ ਸੇਵਾ ਭਲਾਈ ਕੇਂਦਰ ਮੋਗਾ ਵੱਲੋਂ ਬਾੜ ਪੀੜਤਾਂ ਦੀ ਸਹਾਇਤਾ ਲਈ ਪੰਦਰਾਂ ਟਰਾਲੀਆਂ ਰਾਸ਼ਨ ਸਮੱਗਰੀ, ਪਸ਼ੂਆਂ ਦੀ ਚਾਰਾ ਅਤੇ ਹੋਰ ਸਮਾਨ ਦੇ ਨਾਲ ਨਾਲ ਸੌ ਸੇਵਾਦਾਰ ਬਾੜ ਪੀੜਤਾਂ ਦੀ ਸੇਵਾ ਕਰਨ ਦੇ ਲਈ ਮੋਗਾ ਤੋਂ ਅੰਮ੍ਰਿਤਸਰ ਦੇ ਅਜਨਾਲਾ ਲਈ ਰਵਾਨਾ ਕੀਤੇ ਗਏ। ਮੋਗਾ ਦੇ ਏਡੀਸੀ ਚਤਰੂ ਮੀਤਾ ਨੇ ਹਰੀ ਝੰਡੀ ਦੇ ਕੇ ਸਹਾਇਤਾ ਸਮੱਗਰੀ ਅਜਨਾਲਾ ਲਈ ਰਵਾਨਾ ਕੀਤੀ। ਏਡੀਸੀ ਨੇ ਕਿਹਾ ਕਿ ਰਾਹਤ ਸਮੱਗਰੀ ਦੀ ਬਹੁਤ ਜ਼ਰੂਰਤ ਹੈ। ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਪੰਜਾਬ ਵਿੱਚ ਬੜੀ ਬੁਰੀ ਤਰ੍ਹਾਂ ਨਾਲ ਬਾੜ ਆਈ ਹੋਈ ਹੈ। ਹੁਣ ਪੰਜਾਬ ਦੇ ਤੀਹ ਜ਼ਿਲ੍ਹੇ ਇਸ ਦੀ ਲਪੇਟ ਵਿੱਚ ਆ ਚੁੱਕੇ ਹਨ।
ਮੈਮ, ਇੱਕ ਕਹਾਵਤ ਹੈ, ਪੰਜਾਬੀ ਚਿੱਠੀਆਂ ਨਹੀਂ ਪਾਉਂਦੇ, ਸਿੱਧਾ ਪਹੁੰਚ ਜਾਂਦੇ ਨੇ, ਤੇ ਅੱਜ ਵੀ ਪੰਜਾਬੀ ਜਿਹੜੇ ਸਿੱਧਾ ਪਹੁੰਚ ਰਹੇ ਨੇ।
ਹਾਂਜੀ, ਬਿਲਕੁਲ, ਇਹ ਕਹਾਵਤ ਬਿਲਕੁਲ ਠੀਕ ਹੈ ਕਿ ਅਸੀਂ ਜਿਹੜਾ ਹੈਗਾ ਉਹ ਸਿੱਧਾ ਜਾਣ ਵਿੱਚ ਜਿਹੜਾ ਹੈਗਾ ਉਹ ਯਕੀਨ ਰੱਖਦੇ ਹਾਂ। ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੀਆਂ ਰਿਲੀਫ ਦੀਆਂ ਟਰਾਲੀਆਂ ਹੈਗੀਆਂ ਭਰ ਭਰ ਕੇ ਜਿਹੜੀਆਂ ਹੈਗੀਆਂ ਉਹ ਸਾਡੇ ਕੋਲ ਸਿੱਧੀਆਂ ਪਹੁੰਚ ਰਹੀਆਂ ਨੇ, ਕਈਆਂ ਦੀ ਸਾਨੂੰ ਇਨਫੋਰਮੇਸ਼ਨ ਵੀ ਨਹੀਂ ਹੈਗੀ। ਤੇ ਬਹੁਤ ਵਧੀਆ ਗੱਲ ਹੈ, ਅਸੀਂ ਸਾਰੇ ਪੰਜਾਬੀ ਜਿਹੜੇ ਹੈਗੇ ਉਹ ਪੰਜਾਬ ਲਈ ਇਕੱਠੇ ਹੋ ਕੇ ਆਪਣੇ ਹੀ ਸਾਰੇ ਭੈਣ ਭਰਾ ਨੇ ਜਿਹੜੇ ਉੱਥੇ ਇਫੈਕਟ ਹੋਏ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਜਿਹੜੇ ਪਾਣੀ ਦੀ ਮਾਰ ਹੇਠਾਂ ਆ ਚੁੱਕੇ ਨੇ, ਉਹਨਾਂ ਦੇ ਘਰ ਜਿਹੜੇ ਹੈਗੇ ਉਹ ਡੁੱਬ ਗਏ ਨੇ, ਉਹਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਉਹਨਾਂ ਕੋਲ ਜਿਹੜਾ ਵਿਚਾਰਿਆਂ ਕੋਲ ਥੋੜ੍ਹਾ ਬਹੁਤਾ ਸਮਾਨ ਸੀਗਾ ਸ਼ਾਇਦ ਉਹ ਵੀ ਵਹਿ ਗਿਆ ਹੈ, ਜਿਹੜੀ ਵਹਾਣ ਇੰਨਾ ਵੱਧ ਜ਼ਿਆਦਾ ਆਇਆ ਹੈ ਨਦੀਆਂ ਦਾ। ਤੇ ਇਸ ਤੂਫਾਨ 'ਚ ਜਿਹੜਾ ਹੈਗਾ ਉਹ ਜਿਹੜੇ ਪੰਜਾਬੀ ਜਿਹੜੇ ਹੈਗੇ ਸਾਡੇ, ਉਹਨਾਂ ਦੀ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਸ਼ਾਇਦ ਆਪਾਂ ਕਦੇ ਨਾ ਕਰ ਪਾਈਏ, ਪਰ ਉਹਨਾਂ ਦੀ ਮਦਦ ਜਿਹੜੀ ਹੈਗੀ ਉਹ ਪੂਰੀ ਪੂਰੀ ਕਰ ਸਕਦੇ ਹਾਂ, ਜਿਸ ਕਰਕੇ ਆਪਣੇ ਪੰਜਾਬੀ ਜਿਹੜੇ ਹੈਗੇ ਉਹ ਉੱਥੇ ਪਹੁੰਚ ਚੁੱਕੇ। ਬਿਲਕੁਲ ਜੀ, ਇਸ ਟਾਈਮ 'ਤੇ ਕਿਉਂਕਿ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ ਤੇ ਇਸ ਕਰਕੇ ਜਿਹੜੇ ਆਪਾਂ ਸਾਰੇ ਹੀ ਜ਼ਿਲ੍ਹੇ ਹੈਗੇ ਆ ਉਹ ਵਲਨਰੇਬਲ ਹੈਗੇ ਆ। ਇਸ ਟਾਈਮ ਆਪਣੀ ਸਥਿਤੀ ਸਾਰੇ ਕਿਤੇ ਹੀ ਨਾਜ਼ੁਕ ਬਣੀ ਹੋਈ ਹੈ। ਹੋ ਸਕਦਾ ਕਿਤੇ ਫਲੱਡ ਦਾ ਪਾਣੀ ਨਾ ਗਿਆ ਹੋਵੇ, ਪਰ ਇਸ ਤੋਂ ਇਲਾਵਾ ਜਿਹੜੀ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ ਉਹਦੇ ਕਰਕੇ ਜਿਹੜੇ ਘਰ ਹੈ ਉਹ ਵੀ ਜਿਹੜੇ ਹੈਗੇ ਆ ਕਸ਼ਤੀਗ੍ਰਸਤ ਹੋ ਰਹੇ ਨੇ, ਤੇ ਇਹਦੇ ਕਰਕੇ ਆਪਾਂ ਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਨਾਲ ਆਉਣ ਦੀ ਲੋੜ ਹੈ। ਤੇ ਇਸੇ ਉਪਰਾਲੇ ਤਹਿਤ ਜਿਹੜੇ ਡੇਰਾ ਸੱਚਾ ਸੌਦਾ ਵਾਲੇ ਜਿਹੜੇ ਫੋਲੋਅਰਸ ਨੇ ਬਾਬਾ ਜੀ ਦੇ, ਬਾਬਾ ਗੁਰਮੀਤ ਸਿੰਘ ਜੀ ਰਾਮ ਰਹੀਮ ਜੀ ਦੇ, ਉਹਨਾਂ ਨੇ ਆਪਣੀ ਇੱਕ ਅਲੱਗ ਆਰਮੀ ਜਿਹੜੀ ਹੈਗੀ ਉਹ ਤਿਆਰ ਕੀਤੀ ਗਈ ਹੈ। ਉਹ ਆਰਮੀ ਦੇ ਜਿਹੜੇ ਨੌਜਵਾਨ ਨੇ ਉਹ ਵੀ ਗਏ ਨੇ ਉੱਥੇ ਸੇਵਾ ਕਰਨ, ਤੇ ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਚਾਰੇ ਦੀਆਂ ਟਰਾਲੀਆਂ ਭੇਜੀਆਂ ਨੇ ਉੱਥੇ ਪੰਜਾਹ ਹਜ਼ਾਰ ਜਿਹੜੀਆਂ ਹੈਗੀਆਂ ਰਾਸ਼ਨ ਦੀਆਂ ਕਿੱਟੀਆਂ ਕਿੱਟਾਂ ਗਈਆਂ ਨੇ ਤੇ ਹਜ਼ਾਰ ਹੀ ਤਰਪਾਲਾਂ ਗਈਆਂ ਨੇ, ਤੇ ਹਲੇ ਇੱਕ ਪਹਿਲੀ ਜਿਹੜੀ ਹੈਗੀ ਉਹ ਇੰਸਟਾਲਮੈਂਟ ਗਈ ਹੈ। ਇਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਜ਼ਿਆਦਾ ਭੇਜਣੀਆਂ ਨੇ, ਤੇ ਮੈਂ ਇਹਨਾਂ ਦੀ ਧੰਨਵਾਦੀ ਵੀ ਹਾਂ ਤੇ ਇਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਕਿ ਇਹ ਅੱਗੇ ਆਏ ਤੇ ਇਹਨਾਂ ਨੇ ਆਪਣੇ ਪੰਜਾਬੀਆਂ ਦੀ ਜਿਹੜੀ ਹੈਗੀ ਉਹ ਮਦਦ ਕਰਨ ਦਾ ਫੈਸਲਾ ਲਿਆ।
ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਤੇ ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਪਾਣੀ ਦਾ ਪੱਧਰ ਦਿਨੋਂ ਦਿਨ ਉੱਚਾ ਹੁੰਦਾ ਨਜ਼ਰ ਆ ਰਿਹਾ, ਜਿਸ ਕਰਕੇ ਲੋਕਾਂ ਦੇ ਸਾਹ ਹੋਰ ਸੁੱਕ ਚੁੱਕੇ ਹਨ। ਪਿੰਡ ਧੂਲੇਵਾਲ ਸਤਲੁਜ ਦਰਿਆ ਦੇ ਧੂਸੀ ਬੰਨ੍ਹ ਨੂੰ ਬਚਾਉਣ ਦੇ ਲਈ ਇਸ ਤਰ੍ਹਾਂ ਲੇਬਰ ਵੱਲੋਂ ਲੋਹੇ ਦੇ ਜਾਲ ਬਣਾ ਕੇ ਕੰਮ ਕੀਤਾ ਜਾ ਰਿਹਾ ਹੈ। ਸਤਲੁਜ ਦਰਿਆ ਵਿੱਚ ਪਾਣੀ ਦਾ ਲੇਵਲ ਵਧਣ ਤੇ ਤੇਜ਼ ਵਹਾਅ ਕਾਰਨ ਪਿੰਡ ਧੂਲੇਵਾਲ ਵਾਸੀਆਂ ਦੀ ਜ਼ਮੀਨ ਤੇ ਲਗਾਏ ਪਾਪੂਲਰ ਅਤੇ ਜੀਰੀ ਸਤਲੁਜ ਵਿੱਚ ਵਹਿ ਗਈ। ਤਿੰਨ ਸਤਲੁਜ ਦਰਿਆ ਦੇ ਲਾਗੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਥੇ ਰਹਿੰਦਿਆਂ ਸਾਰੀ ਜ਼ਿੰਦਗੀ ਹੋ ਗਈ, ਪਰੰਤੂ ਹਰ ਸਾਲ ਇਸੇ ਤਰ੍ਹਾਂ ਉਹਨਾਂ ਦੇ ਪਰਿਵਾਰ ਤੇ ਖਤਰਾ ਮੰਡਰਾਉਂਦਾ ਰਹਿੰਦਾ ਹੈ ਤੇ ਦਿਨ ਰਾਤ ਉਹ ਪਾਣੀ ਦੀ ਹੜ੍ਹ ਵਿੱਚ ਆਉਂਦੇ ਰਹਿੰਦੇ ਹਨ।
ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਮੁਖਤਿਆਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਧੁੱਲੇਵਾਲ ਹੈ।
ਕੀ ਕਰਦੇ ਹੋ ਤੁਸੀਂ?
ਅਸੀਂ ਬਸ ਖੇਤੀਬਾੜੀ ਦਾ ਹੀ ਕਰਦੇ ਹਾਂ, ਦਿਹਾੜੀ ਦੱਪਾ ਕਰਦੇ ਹਾਂ।
ਇਹ ਅੱਜ ਕਿੱਥੇ ਖੜੇ ਹੋ, ਕੀ ਪੋਜੀਸ਼ਨ ਹੈ ਇੱਥੇ, ਕਿਹੜਾ?
ਇੱਥੇ ਜੀ ਢਾਹ ਲੱਗੀ ਹੋਈ ਹੈ, ਕੱਲ੍ਹ ਪਰਸੋਂ ਦੀ ਢਾਹ ਲੱਗੀ ਸੀਗੀ। ਹੁਣ ਇਹ ਹੈਗਾ ਦੋ ਢਾਈ ਖੇਤ ਜ਼ਮੀਨ ਜਿਹੜੀ ਹੈਗੀ ਇੱਥੋਂ ਰੋਡ ਰੇੜ ਲੈ ਗਿਆ। ਇਹ ਪਾਣੀ ਦੀ ਮਾਰ ਦੇ ਵਿੱਚ ਦੋ ਢਾਈ ਕਿੱਲੇ ਜ਼ਮੀਨ ਜਿਹੜੀ ਹੈ ਚਲੀ ਗਈ ਹੈ। ਤਾਂ ਇਹ ਜਦ ਦਾ ਪ੍ਰਸ਼ਾਸਨ ਨੇ ਉਪਰਾਲਾ ਕੀਤਾ ਹੈਗਾ ਤੇ ਜਦ ਦਾ ਕੁਛ ਟਿਕਾਅ ਹੋ ਗਿਆ ਹੈਗਾ, ਹੁਣ ਵਾਢ ਨਹੀਂ ਲੱਗੀ ਹੈਗੀ।
ਇਹ ਆਈ ਵਾਰ ਇਹ ਹੜ੍ਹਾਂ 'ਚ ਇਹੀ ਕੁਛ ਹੁੰਦਾ ਹੈ ਇਹ ਕਦੇ?
ਹਾਂ ਜੀ, ਹਾਂ ਜੀ, ਕਦੇ ਉੱਧਰ ਲੱਗ ਗਈ, ਕਦੇ ਇੱਧਰ ਲੱਗ ਗਈ, ਬਸ ਇਹੀ ਕੰਮ ਹੁੰਦਾ ਜੀ।
ਕੋਈ ਕਿਸ ਸਰਕਾਰ ਨੇ ਕੋਈ ਇੱਦਾਂ ਤਾਂ ਨਹੀਂ ਕਰਿਆ ਇਹਨੂੰ ਕੋਈ ਪੱਕਾ ਕਰਨ ਜਾਂ ਹੋਰ ਬਾਰੇ, ਜੇ ਇਹ ਨਾ ਮੁੜ ਕੇ ਹੋਵੇ?
ਬਸ ਜੀ, ਜਦੋਂ ਪੁਕਾਰ ਕਰੀਦੀ ਹੈ, ਜਦੋਂ ਟਾਈਮ ਦੀ ਟਾਈਮ ਫਿਰ ਸਰਕਾਰ ਜਿਹੜਾ ਪ੍ਰਸ਼ਾਸਨ ਹੈਗਾ ਉਹ ਪਹੁੰਚਦਾ ਹੈਗਾ, ਜਿੰਨੀ ਕੁ ਮਦਦ ਕਰ ਸਕਦੇ ਉਹ ਕਰਦੇ ਹੈਗੇ ਆ।
ਆਈ ਵਾਰ ਨੁਕਸਾਨ ਤਾਂ ਹੁੰਦਾ।
ਨੁਕਸਾਨ ਹੁੰਦਾ ਜੀ, ਆਈ ਵਾਰ ਆਈ ਵਾਰ ਨੁਕਸਾਨ ਹੁੰਦਾ। ਇਹ ਜਿਹੜਾ ਬੰਨ੍ਹ ਸੀਗਾ, ਇਹ ਪਹਿਲਾਂ ਇੱਥੇ ਪੰਜਾਹ ਸੱਠ ਕਿੱਲੇ ਜ਼ਮੀਨ ਜਿਹੜੀ ਸਾਡੀ ਬਾਹਰ ਸੀਗੀ, ਉਹ ਵਿੱਚ ਜਾ ਚੁੱਕੀ ਹੈ।
ਅਸਾਂ ਮਾਸੀਆਂ ਕਲਾਂ ਦੇ ਇੱਥੇ ਧੁੱਲੇਵਾਲ ਕੰਮ ਕਰਨ ਆਏ ਹਾਂ ਜੀ। ਇੱਕ ਮੈਂ ਨੌ ਦੋ ਨਾਲ ਮੇਰੇ ਬੱਚੇ ਨੇ ਜੀ। ਬਾਕੀ ਹੋਰ ਕੰਮ ਇਹੀ ਹੈ ਜੀ, ਜਿੰਨਾ ਕੁ ਚਿਰ ਸੀਜ਼ਨ ਚੱਲ ਜਾਂਦਾ ਤਾਂ ਕੰਮ ਕਰ ਲੈਂਦੇ ਹਾਂ, ਜੇ ਸੀਜ਼ਨ ਖਤਮ ਹੋ ਜਾਂਦਾ ਫਿਰ ਹੋਰ ਕੰਮ ਲੱਕੜ ਲੁੱਕੜ ਦਾ, ਇੱਦਾਂ ਬਾਹਰ ਬੂਰ ਦਾ ਮਿਹਨਤ ਮਜ਼ਦੂਰੀ ਕਰ ਲਈ।
ਇਹ ਕਿੱਦਾਂ ਕੰਮ ਹੈ, ਕੀ ਹੈ ਇਹ, ਕਿੱਦਾਂ ਸਿੱਖਿਆ ਇਹ ਤੁਸੀਂ?
ਕੰਮ ਠੀਕ ਹੈ ਜੀ, ਮੇਰਾ ਬ੍ਰਦਰ ਸੀ ਵੱਡਾ, ਉਹਨੇ ਮੈਨੂੰ ਸਿਖਾਇਆ ਸੀਗਾ ਜੀ। ਉਹ ਤੋਂ ਬਾਅਦ ਫਿਰ ਮੈਂ ਆਪਣੇ ਬੱਚਿਆਂ ਨੂੰ ਸਿਖਾਇਆ ਗਾ। ਇਸ ਤਰ੍ਹਾਂ ਹੌਲੀ ਹੌਲੀ ਸਾਡੀ ਇਹ ਲਾਤ ਚੱਲਦੀ ਆ ਰਹੀ ਹੈ। ਸਾਨੂੰ ਕੰਮ ਜਾਣੀ ਕਿ ਵਧੀਆ ਚੰਗਾ ਲੱਗਦਾ ਕਰਨਾ।
ਇਹ ਤਾਰ ਕਿੱਥੋਂ ਲਿਆਉਂਦੇ ਹੋ, ਇਹ ਕਿੱਦਾਂ ਬਣਾਉਂਦੇ?
ਇਹ ਤਾਂ ਠੇਕੇਦਾਰ ਦੀ ਹੁੰਦੀ ਹੈ ਜੀ, ਸਾਡੀ ਮਿਹਨਤ ਹੁੰਦੀ ਹੈ, ਅਸੀਂ ਆਪਣੀ ਮਿਹਨਤ ਕਰਕੇ ਮਿਹਨਤ ਲੈਂਦੇ ਹਾਂ। ਹਾਂਜੀ।
ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਜੀ?
ਦਿਹਾੜੀ ਬਣ ਜਾਂਦੀ ਜੀ, ਪੰਜ ਸੱਤ ਸੌ ਰੁਪਏ ਬਣ ਜਾਂਦਾ। ਪੰਜ ਸੌ ਬਣ ਗਿਆ ਕਦੀ।
ਕਿੰਨਾ ਕੁ ਔਖਾ ਕੰਮ ਹੈ? ਕੋਈ ਇਹਦੀ ਟ੍ਰੇਨਿੰਗ ਲਈ ਹੈ ਕਿ ਇੱਦਾਂ ਹੀ ਸਿੱਖ?
ਨਾ ਜੀ, ਇੱਦਾਂ ਹੀ ਬਸ ਤੁਰਦੇ ਫਿਰਦੇ, ਜਿੱਦਾਂ ਕਿਸੇ ਨਾਲ ਦਿਹਾੜੀ ਜਾਣ ਲੱਗੇ, ਦਿਹਾੜੀ ਤੋਂ ਕਰਦੇ ਕਰਦੇ ਤੇ ਹੌਲੀ ਹੌਲੀ ਹੱਥ ਸਿੱਧਾ ਹੋ ਗਿਆ, ਹੱਥ ਸਿੱਧਾ ਹੋ ਗਿਆ, ਆਪਣਾ ਕਰਨ ਲੱਗ ਗਏ, ਆਪਣੇ ਤੋਂ ਆਪਣੇ ਬੱਚੇ ਗਾਂਹ ਸਿਖਾ ਲਏ। ਇਸ ਤਰ੍ਹਾਂ ਦੀ ਲਾਰ ਹੀ ਤੁਰੀ ਆਉਂਦੀ ਹੈ, ਬਸ ਆਹੀ ਕੰਮ ਮਜ਼ਦੂਰੀ ਦਾ ਹੀ।
ਕਪੂਰਥਲਾ ਦੀ ਗੱਲ ਕਰਦੇ, ਜਿੱਥੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਬੁਰਾ ਹਾਲ ਹੈ ਤੇ ਲੋਕੀ ਡਰੇ ਹੋਏ ਹਨ, ਸਹਿਮ ਦੇ ਮਾਹੌਲ ਵਿੱਚ ਹਨ। ਹਾਲਾਂਕਿ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ ਤੇ ਪੰਜਾਬ ਸਰਕਾਰ ਯਤਨਸ਼ੀਲ ਹੈ, ਇਹਨਾਂ ਦੀ ਮਦਦ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਕਈ ਮਹੀਨੇ ਲੱਗ ਜਾਣੇ ਨੇ ਪਾਣੀ ਪਿੰਡਾਂ ਵਿੱਚੋਂ ਨਿਕਲਣ ਦੇ ਲਈ। ਜ਼ਿਲ੍ਹਾ ਕਪੂਰਥਲਾ ਲਗਭਗ ਇੱਕ ਸੌ ਤੇਈ ਪਿੰਡ ਹੜ੍ਹਾਂ ਦੀ ਮਾਰ ਹੇਠ ਹਨ, ਜਿਨ੍ਹਾਂ ਵਿੱਚੋਂ ਬਹੁਤਾਤ ਪਿੰਡਾਂ ਦੀ ਗਿਣਤੀ ਸੁਲਤਾਨਪੁਰ ਲੋਧੀ ਇਲਾਕੇ ਦੀ ਹੈ। ਜ਼ਿਲ੍ਹੇ ਵਿੱਚ ਲਗਭਗ ਸਤਵੰਜਾ ਸੌ ਅਠਾਈ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹਨ ਤੇ ਚੌਦਾਂ ਸੌ ਅਠਾਈ ਲੋਕਾਂ ਨੂੰ ਸੁਰੱਖਿਅਤ ਥਾਂ ਤੱਕ ਪਹੁੰਚਾਇਆ ਜਾ ਚੁੱਕਾ ਹੈ। ਜ਼ਿਲ੍ਹੇ ਵਿੱਚ ਚਾਰ ਰਾਹਤ ਕੈਂਪ ਸਥਾਪਿਤ ਕੀਤੇ ਜਾ ਚੁੱਕੇ ਹਨ, ਜਦਕਿ ਸਰਕਾਰੀ ਅੰਕੜਿਆਂ ਅਨੁਸਾਰ ਚੌਦਾਂ ਹਜ਼ਾਰ ਨੌ ਸੌ ਚੌਂਤੀ ਹੈਕਟੇਅਰ 'ਚ ਲੱਗੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਹਨ।
ਤੁਹਾਡਾ ਤੇ ਕੀ ਤੁਹਾਡੇ ਇਲਾਕੇ
ਮੇਰਾ ਜੀ ਗੁਰਨਾਮ ਸਿੰਘ, ਮੰਡਿੰਦਰਪੁਰਾ, ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ ਤਹਿਸੀਲ ਆ।
ਕੀ ਹਾਲਾਤ ਨੇ ਤੁਹਾਡੇ ਇਲਾਕੇ?
ਹਾਲਾਤ ਸਾਡੇ ਬਹੁਤ ਮਾੜੇ ਆ ਜੀ। ਸਾਡੇ ਹਾਲਾਤ ਤੇ ਇਹੋ ਜਿਹੇ ਮਾੜੇ ਆ ਵੀ ਪ੍ਰਸ਼ਾਸਨ ਵੀ ਆਇਆ ਤੇ ਗੱਲਾਂ ਬਾਤਾਂ ਕਰਕੇ ਛੱਡ ਜਾਂਦੇ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ।
ਸੂਰਤ ਹਾਲ ਅਸੀਂ ਦੇਖ ਰਹੇ ਹਾਂ ਇਸ ਇਲਾਕੇ ਦੀ, ਵੱਡੀ ਪੱਧਰ ਦੇ ਉੱਤੇ ਫਸਲਾਂ ਦਾ ਨੁਕਸਾਨ ਹੈ। ਕਿੰਨਾ ਕੁ ਆંકੜਾ ਤੁਹਾਨੂੰ ਲੱਗਦਾ ਹੈ ਇਸ ਇਲਾਕੇ ਦਾ?
ਇਸ ਇਲਾਕੇ ਦਾ ਤੇ ਜੀ ਸੌ ਪਰਸੈਂਟ ਹੀ, ਆਹ ਕੈਮਰਾ ਘੁਮਾ ਕੇ ਵੇਖ ਲਓ, ਤੁਹਾਡੇ ਸਾਹਮਣੇ ਆ ਜੋ ਕੁਝ। ਇਹ ਕੋਈ ਬਾਹਰਲੀ ਸੰਸਥਾ ਪਏ ਤੇ ਸਾਡੀ ਕੋਈ ਬਾਂਹ ਫੜ ਸਕਦੀ ਆ। ਸਰਕਾਰ ਤੇ ਅਜੇ ਤੱਕ ਜੇ ਆਉਂਦੇ ਆ ਚਲੇ ਜਾਂਦੇ ਆ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂਗਾ ਕੋਈ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਨੁਕਸਾਨ ਹੋਇਆ ਸੀ?
ਅ, ਉਦੋਂ ਹੀ ਸਾਰਾ ਜ਼ੀਰੋ ਹੋ ਗਿਆ ਸੀ ਤੇ ਉਦੋਂ ਕੋਈ ਗੱਲ ਨਹੀਂ ਬਣੀ, ਸਰਕਾਰ ਨੇ ਨਹੀਂ ਬਾਂਹ ਫੜੀ।
ਸਮਾਜ ਸੇਵੀ ਸੰਸਥਾ ਆਉਂਦੀ ਕੋਈ ਅੱਗੇ?
ਨਾ, ਹੁਣ ਆਵੇ ਤੇ ਸਾਡੀ ਜਦ ਬਾਂਹ ਫੜੇ ਫੇਰ ਸਾਡਾ ਕੋਈ ਮਸਲਾ ਹੱਲ ਹੋ ਸਕਦਾ।
ਕੀ ਕੀ ਮੁਸ਼ਕਲ ਕੀ ਕੀ ਪੇਸ਼ ਆ ਰਹੀ ਹੈ?
ਮੁਸ਼ਕਲ ਇੱਥੇ ਆ ਰਹੀ, ਇੱਕ ਤਾਂ ਮੈਡੀਕਲ ਹੈ ਨਹੀਂਗਾ ਡੰਗਰਾਂ, ਡੰਗਰ ਬੜੇ ਚਾਰੇ ਖਣੋਂ ਤੰਗ ਆ। ਇੱਕ ਪ੍ਰਾਈਵੇਟ ਜਿਹੜੇ ਸਕੂਲ ਆ ਉਹ ਪਰੇਸ਼ਾਨ ਕਰਦੇ ਆ। ਇੱਕ ਸਾਡੇ ਇਲਾਕੇ ਨੂੰ ਗ੍ਰਾਂਟ ਪੂਰੀ ਦਿੱਤੀ ਜਾਵੇ, ਇੱਕ ਸਾਡੇ ਇਲਾਕੇ ਨੂੰ ਸੜਕ ਖਰਾਬ ਆ, ਸੜਕ ਦਿੱਤੀ ਜਾਵੇ। ਹਰ ਇਲਾਕਾ ਫੇਰ ਇਹ ਮਾੜਾ ਸਾ ਸੁਖਰੂ ਹੋ ਸਕਦਾ। ਫੇਰ ਇਹ ਬਾਹਰ
ਹੜ੍ਹਾਂ ਹੜ੍ਹਾਂ ਦੇ ਨਾਲ ਕੀ ਸਮੱਸਿਆ ਹੈ?
ਹੜ੍ਹਾਂ ਦੇ ਨਾਲ ਸਮੱਸਿਆ ਵੀ ਜਦੋਂ ਪਾਣੀ ਆਉਂਦਾ ਉਹ ਮਰ ਜਾਂਦਾ ਤੇ ਬਸ ਜ਼ੀਰੋ ਹੋ ਜੀਦਾ, ਕੋਈ ਪੱਲੇ ਕੱਖ ਨਹੀਂ ਰਹਿੰਦਾ।
ਪ੍ਰਾਈਵੇਟ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ, ਅਹ ਕੀ ਕਹਿ ਰਹੇ ਨੇ ਉਹ?
ਉਹ ਅਜੇ ਕਹਿ ਤਾਂ ਰਹੇ ਨਹੀਂਗੇ, ਬਾਕੀ ਉਹਨਾਂ ਕਹਿਣਾ ਹੈਗਾ। ਉਹਨਾਂ ਤੇਈ ਦੇ ਵਿੱਚ ਵੀ ਸਾਨੂੰ ਕੋਈ ਗੱਲ ਨਹੀਂ ਕਹੀ। ਉਹਨਾਂ ਕਿਹਾ ਬੱਚੇ ਜਾਂ ਜਾਂ ਬੱਚ- ਬੱਚੇ ਢਾਲੋ ਤੇ ਜਾਂ ਫੀਸਾਂ ਤਾਰੋ, ਬਸ ਗੱਲਾਂ ਦੋ ਆ। ਤੇ ਹਾਰ ਕੇ ਫਿਰ ਬੱਚਿਆਂ ਦੀ ਖਾਤਰ ਸਾਨੂੰ ਭਾਵੇਂ ਵਿਆਜੀ ਫੜ ਕੇ ਦੇਣੇ ਪਏ ਆ, ਆਹ ਤਾਰੇ ਆ ਤੇ ਬੱਚੇ ਬਣਾਉਣੇ ਬਣਾਉਣੇ ਆ, ਭਾਵੇਂ ਕੁਛ ਵੀ ਇਨਸਾਨ ਦਾ ਹੋ ਜੇ।
ਹੋਰ ਕੀ ਮੰਗ ਕਰਨੀ ਚਾਹੁੰਦੇ ਹੋ?
ਹੋਰ ਅਸੀਂ ਮੰਗ ਮੰਗ- ਕਰਨੀ ਚਾਹੁੰਦੇ ਆ ਵੀ ਸਾਡੇ ਇਲਾਕੇ ਨੂੰ ਇੱਕ ਤਾਂ ਸੜਕ ਤਿਆਰ ਕੀਤੀ ਜਾਵੇ, ਇੱਕ ਕਰਜ਼ਾ ਬੈਂਕਾਂ ਦਾ ਮਾਫ ਕੀਤਾ ਜਾਵੇ, ਇੱਕ ਮੈਡੀਕਲ ਸਹੂਲਤ ਹੋਵੇ ਤੇ ਇੱਕ ਸਾਨੂੰ ਬੇੜੀਆਂ ਮਿਲਣੀਆਂ ਚਾਹੀਦੀਆਂ।
ਮੈਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੰਤ ਸਿੰਘ ਆ ਜੀ। ਤੇ ਆਹ ਆਪਣੇ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲਾਤ ਤਾਂ ਕਿੱਦਾਂ ਦੇ ਆ। ਬਟ ਇੰਨਾ ਹੈਗਾ, ਮੈਂ ਪ੍ਰਸ਼ਾਸਨ ਜਾਂ ਕੋਈ ਸੇਵਾ ਸਮਾਜ ਸੇਵਾ ਨੂੰ ਇਹੋ ਕਹਿਣਾ ਚਾਹਣਾ ਵੀ ਇੱਥੇ ਕੋਈ ਪਸ਼ੂਆਂ ਦਾ ਚਾਰਾ ਆਵੇ, ਕਿਉਂਕਿ ਬਾਊਪੁਰ ਮੰਡ ਵਾਲੀ ਸਾਈਡ ਵੀ ਆਉਣ ਡਿਆ, ਇੱਧਰ ਥੱਲੇ ਵੀ ਜਾਣ ਡਿਆ ਹਰੀਕੇ ਹੈਡ ਵਾਲਾ, ਇੱਥੇ ਹਾਲੇ ਤੱਕ ਕੋਈ ਵੀ ਨਹੀਂ ਆਇਆ ਜੀ, ਨਾ ਕੋਈ ਚਾਰ ਨਾ ਕੋਈ ਸਹੂਲਤ ਕੋਈ ਵੀ ਨਹੀਂ ਆਈ। ਹਾਂਜੀ।
ਹੋਰ ਕੀ ਕੀ ਸਮੱਸਿਆ ਹੈ?
ਸਮੱਸਿਆ ਤੁਹਾਡੇ ਸਾਹਮਣੇ ਹੀ ਆ, ਬਹੁਤ ਜ਼ਿਆਦੀਆਂ ਸਮੱਸਿਆ ਵਾ, ਜਿੱਦਾਂ ਮੈਡੀਕਲ ਵੀ ਚਾਹੀਦਾ ਇੱਥੇ ਸਭ ਕੁਝ।
ਕਿੰਨੇ ਕੁ ਲੋਕ ਅਜੇ ਘਰਾਂ 'ਚ ਫਸੇ ਨੇ?
ਘਰਾਂ 'ਚ ਲੋਕ ਕਾਫੀ ਫਸੇ ਹੋਏ ਆ ਜੀ।
ਦੋ ਦਰਿਆਵਾਂ ਦੀ ਮਾਰ ਪਈ ਹੈ?
ਹਾਂਜੀ ਹਾਂਜੀ, ਦੋ ਦਰਿਆਵਾਂ ਦੀ ਮਾਰ ਆ।
ਉਹ ਕਿਵੇਂ, ਦੋ ਦਰਿਆਵਾਂ ਦੀ ਮਾਰ ਕਿਵੇਂ ਪਈ?
ਜਿੱਦਾਂ ਪਹਿਲਾਂ ਅਹ, ਛੱਬੀ ਅਗਸਤ ਨੂੰ ਇੱਧਰੋਂ ਟੁੱਟਿਆ ਆਲੀ ਕਲਾਂ ਤੋਂ, ਤੇ ਆਰਜੀ ਵਨ ਹੁਣ ਇੱਧਰੋਂ ਅੱਜ ਟੁੱਟ ਗਿਆ ਵਾ।
ਸਤਲੁਜ ਬਿਆਸ ਦੋਵਾਂ ਦੀ ਮਾਰ?
ਹਾਂਜੀ ਹਾਂਜੀ, ਸਤਲੁਜ ਬਿਆਸ ਦੋਨਾਂ ਦੀ ਮਾਰ।
ਉਹ ਕਿਹੜੇ ਪਿੰਡ ਤੋਂ ਆ?
ਉਹ ਮੰਨੋ ਮਾਛੀ ਤੋਂ ਜੀ। ਹਾਂਜੀ, ਉਹਦਾ ਪਾਣੀ ਕਾਫੀ ਹੁਣ ਚੜ ਰਿਹਾ। ਹਾਂਜੀ, ਜੋ ਥੋੜੀਆਂ ਵਾਲੀਆਂ ਫਸਲਾਂ ਦੱਸਾਂ ਜੀ, ਸ਼ਾਮਾਂ ਤੱਕ ਬਿਲਕੁਲ ਡੁੱਬ ਹੀ ਜਾਣੀ, ਮਤਲਬ ਕਿ ਜ਼ੀਰੋ ਹੀ ਹੋ ਜਾਣਾ ਕੰਮ।
ਪਾਣੀ ਦਾ ਪੱਧਰ ਵੱਧ ਰਿਹਾ ਹੈ।
ਪਾਣੀ ਦਾ ਪੱਧਰ ਵਧ ਰਿਹਾ ਜੀ ਬਿਲਕੁਲ।
ਪਠਾਨਕੋਟ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਪ੍ਰਕਾਸ਼ ਵਿੱਚ ਹੈ। ਦੁਕਾਨਦਾਰ ਡਰਿਆ ਹੋਇਆ। ਦੁਕਾਨਦਾਰ ਨੇ ਕਿਹਾ ਕਿ ਉਸੇ ਸ਼ਟਰ ਵਿੱਚ ਗੋਲੀ ਲੱਗੀ ਹੈ। ਪੁਲਿਸ ਇਸ ਗੱਲ ਦੀ ਤੁਰੰਤ ਜਾਂਚ ਵਿੱਚ ਜੁਟ ਗਈ ਹੈ। ਪਠਾਨਕੋਟ ਦੇ ਡੰਗੂ ਰੋਡ ਤੇ ਅੱਜ ਸਵੇਰੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਰੋਡ ਤੇ ਇੱਕ ਦੁਕਾਨਦਾਰ ਆਪਣੀ ਦੁਕਾਨ ਦਾ ਸ਼ਟਰ ਖੋਲ੍ਹਣ ਆਇਆ ਤੇ ਉਸ ਨੇ ਆਪਣੇ ਸ਼ਟਰ ਤੇ ਗੋਲੀ ਦਾ ਨਿਸ਼ਾਨ ਵੇਖਿਆ, ਜਿਸ ਤੋਂ ਬਾਅਦ ਉਸ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਮੁੱਚੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਇੱਕ ਅਣਜਾਣ ਸ਼ਖਸ ਵੱਲੋਂ ਫਾਇਰਿੰਗ ਕੀਤੀ ਗਈ। ਉਸ ਦਾ ਪਤਾ ਲਗਾਉਣ ਲਈ ਸੀਸੀਟੀਵੀ ਫੁਟੇਜ ਵੀ ਖੰਗਾਲੇ ਜਾ ਰਹੇ ਹਨ।
ਕੱਚ ਜਿਹਾ ਦਿਖ ਰਿਹਾ ਸੀ। ਮੈਂ ਕਿਹਾ ਗਲਾਸ ਤੋੜ ਗਏ ਹੋਣੇ ਸ਼ੂਏ, ਤੇ ਇਹ ਗਲਾਸ ਇੰਟੈਕਟ ਸੀਗਾ। ਫਿਰ ਮੇਰਾ ਧਿਆਨ ਇੱਧਰ ਪਿਆ, ਇਹ ਸੁਰਾਖ ਵਾਲੇ ਪਾਸੇ। ਫਿਰ ਮੈਂ ਥੋੜ੍ਹਾ ਜਿਹਾ ਮੈਨੂੰ ਡਾਊਟ ਹੋਇਆ। ਫਿਰ ਮੈਂ ਸ਼ਟਰ ਡਾਊਨ ਕਰਕੇ ਚੈੱਕ ਕੀਤਾ, ਸ਼ਟਰ ਦੇ ਵਿੱਚ ਵੀ ਸੁਰਾਖ ਹੈਗਾ ਸੀਗਾ। ਫਿਰ ਮੈਂ ਇੱਕ ਸੌ ਬਾਰਾਂ ਤੇ ਕਾਲ ਕਰਤੀ ਤੇ ਫਿਰ ਉਹ ਆ ਗਏ ਤੇ ਇਨਵੈਸਟੀਗੇਸ਼ਨ ਚੱਲਣ ਦੀ ਉਹਨਾਂ ਦੀ।
ਤੇ ਕੁਛ ਕੀ ਸੀਗਾ?
ਬਾਕੀ ਹੋਰ
ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਹੈ ਕੁਛ?
ਨਹੀਂ, ਮੈਂ ਤਾਂ ਭਾਈ ਘਰ ਆ, ਮੈਂ ਤਾਂ ਪੌਣੇ ਅੱਠ ਵਜੇ ਰਾਤੀ ਚੱਲ ਗਿਆ, ਸਵੇਰੇ ਸਾਢੇ ਦਸ ਵਜੇ ਆਇਆ, ਮੈਨੂੰ ਤਾਂ ਪਤਾ ਹੀ ਕੁਛ ਨਹੀਂ ਹੈ।
ਕੋਈ ਸੀ ਸੀਸੀਟੀਵੀ ਦੇ ਵਿੱਚ ਚੈੱਕ ਕੀਤਾ ਤੇ ਕੁਛ ਆਇਆ?
ਕੁਛ ਨਹੀਂ, ਕੁਛ ਨਹੀਂ ਦੇਖਿਆ।
ਤੇ ਕੋਈ ਰੰਜਿਸ਼ ਰੁੰਜਿਸ਼ ਕੁਛ ਕਿਹਾ?
ਨੋ ਨੋ ਨਥਿੰਗ ਸਰ ਜੀ। ਭਾਈ ਅਸੀਂ ਸਾਰੇ ਤੇ ਦੁਕਾਨਦਾਰ ਆ, ਸਾਰਿਆਂ ਨੇ ਰਾਤੀ ਘਰ ਚੱਲ ਜਾਣਾ ਤੇ ਸਵੇਰੇ ਆਣਾ ਤੇ ਉਹ ਕਿੱਧਰੋਂ ਸੁਣ ਲੈਣਾ ਸਰ।
ਭਾਜੀ ਇੱਕ ਨਾ।
ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇੱਥੇ ਅ, ਜਿਹੜੀ ਸ਼ਾਪ ਹੈ ਸਾਡੇ ਨਾਲ ਹੀ ਜਿੱਥੇ ਆਪਾਂ ਖੜ੍ਹੇ ਹਾਂ, ਸੋਨੀ ਬੇਕਰੀ ਦੇ ਲਾਗੇ, ਕਿ ਇੱਥੇ ਅ, ਕੁਛ ਅ, ਗੋਲੀਆਂ ਦੇ ਨਿਸ਼ਾਨ ਸ਼ਟਰ 'ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਅਤੇ ਇਨੀਸ਼ੀਅਲ ਵੈਰੀਫਿਕੇਸ਼ਨ 'ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ, ਇੱਥੇ ਕੁਛ ਗੋਲੀਆਂ ਦੇ ਨਿਸ਼ਾਨ ਆ, ਅੰਦਰ ਵੀ ਜਿਹੜੀ ਗੋਲੀ ਪੈਨੀਟਰੇਟ ਕਰਕੇ ਜਿਹੜੇ ਆ ਅ, ਨਿਸ਼ਾਨ ਲੱਗਿਆ ਹੋਇਆ ਅਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਅਤੇ ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਅਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਛ ਗੋਲੀਆਂ ਦੇ ਨਿਸ਼ਾਨ ਮਿਲੇ ਆ ਅਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਛ ਆਵਾਜ਼ ਆਈ ਸੀ। ਅਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਅਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜੂਗੀ ਅਤੇ ਅੱਗੇ ਕੁਛ ਕ੍ਰੈਡੀਬਲ ਐਵੀਡੈਂਸ ਆ ਜੂਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਉੱਥੇ ਚੋਰ ਚੋਰੀਆਂ ਕਰਨ ਤੋਂ ਬਾਜ ਨਹੀਂ ਆਉਂਦੇ। ਮੋਹਾਲੀ ਪੁਲਿਸ ਨੇ ਅੰਤਰਰਾਜੀ ਕਾਰ ਚੋਰ ਗਰੋਹ ਦਾ ਇੱਕ ਵੱਡੇ ਪੱਧਰ ਤੇ ਪਰਦਾਫਾਸ਼ ਕੀਤਾ ਹੈ। ਮੋਹਾਲੀ ਪੁਲਿਸ ਵੱਲੋਂ ਅੰਤਰਰਾਜੀ ਵਾਹਨ ਚੋਰ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਉਪਰੰਤ ਅਠਾਰਾਂ ਹਾਈ ਐਂਡ ਗੱਡੀਆਂ ਬਰਾਮਦ ਕੀਤੀਆਂ ਹਨ। ਉਕਤ ਆਰੋਪੀਆਂ ਵੱਲੋਂ ਬਾਹਰੀ ਰਾਜਾਂ ਤੋਂ ਗੱਡੀਆਂ ਚੋਰੀ ਕਰਨ ਤੋਂ ਬਾਅਦ ਗੱਡੀਆਂ ਦੇ ਇੰਜਨ ਨੰਬਰ ਤੇ ਚੈਸੀ ਨੰਬਰ ਬਦਲ ਦਿੱਤੇ ਜਾਂਦੇ ਸਨ ਅਤੇ ਇਹਨਾਂ ਇਹ ਲੋਕ ਮੋਹਾਲੀ ਤੇ ਆਸ-ਪਾਸ ਦੇ ਖੇਤਰਾਂ ਵਿੱਚ ਵੇਚ ਦਿੰਦੇ ਸਨ। ਬਾਹਰ ਵਾਲੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਪੁੱਛਗਿੱਛ ਕੀਤੀ ਜਾਵੇਗੀ ਕਿੰਨਾ ਚਿਰ ਇਹਨਾਂ ਲੋਕਾਂ ਨੂੰ ਚੋਰੀਆਂ ਕਰਦੇ ਹੋ ਗਿਆ ਤੇ ਕਿੱਥੇ-ਕਿੱਥੇ ਇਹਨਾਂ ਲੋਕਾਂ ਨੇ ਗੱਡੀਆਂ ਵੇਚੀਆਂ ਹਨ।
ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਲਗਾਤਾਰ ਵਧੀਆ ਕੰਮ ਕਰ ਰਹੀ ਹੈ ਤੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਹੈ ਤੇ ਜਿਹੜਾ ਕ੍ਰਿਮੀਨਲ ਅਨਸਰ ਹੈ, ਉਹਨਾਂ ਦੇ ਖਿਲਾਫ ਜਿਹੜੀ ਲਗਾਤਾਰ ਵਧੀਆ ਕਾਰਜਕਾਰੀ ਮੋਹਾਲੀ ਪੁਲਿਸ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਅੱਜ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜੋ ਸਾਡੀ ਸੀਆਈਏ ਟੀਮ ਵੱਲੋਂ ਇੱਕ ਇੰਟਰਸਟੇਟ ਜਿਹੜਾ ਕਾਰ ਚੋਰੀ ਤੇ ਕਾਰਾਂ ਵੇਚਣ ਵਾਲਾ, ਜਿਹੜਾ ਅ, ਚੋਰੀ ਕਰਕੇ ਕਾਰਾਂ ਵੇਚਣ ਵਾਲਾ ਗਰੋਹ ਫੜਿਆ ਗਿਆ ਹੈ। ਇਹ ਗਰੋਹ ਦੇ ਹੁਣ ਤੱਕ ਅਸੀਂ ਜਿਹੜੇ ਪੰਜ ਦੋਸ਼ੀ ਹੈ, ਉਹ ਕਾਬੂ ਕੀਤੇ ਨੇ। ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਸੀਗੀ, ਇਹ ਦਿੱਲੀ ਐਨਸੀਆਰ ਦੇ ਇਲਾਕੇ ਦੇ ਵਿੱਚੋਂ ਹਾਈ ਐਂਡ ਲਗਜ਼ਰੀ ਕਾਰਾਂ ਚੋਰੀ ਕਰਦੇ ਸੀਗੇ ਤੇ ਚੋਰੀ ਕਰਕੇ ਉਹਨਾਂ ਦੇ ਜਿਹੜੇ ਇੰਜਨ ਨੰਬਰ, ਚੈਸੀ ਨੰਬਰ ਹੈ, ਉਹ ਟੈਂਪਰਿੰਗ ਕਰਕੇ, ਚੇਂਜ ਕਰਕੇ ਉਹਨਾਂ ਦੇ ਜਿਹੜੇ ਇੰਜਨ ਚੈਸੀ ਨੰਬਰ, ਜਿਹੜੀਆਂ ਕੋਈ ਐਕਸੀਡੈਂਟਲ ਗੱਡੀਆਂ ਨੇ ਜਾਂ ਜਿਹੜੀਆਂ ਗੱਡੀਆਂ ਸਕ੍ਰੈਪ ਹੋਈਆਂ ਗੱਡੀਆਂ ਨੇ, ਉਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਲਗਾ ਕੇ ਉਹਨਾਂ ਨੂੰ ਫੇਕ ਰਜਿਸਟ੍ਰੇਸ਼ਨ ਡਾਕੂਮੈਂਟਸ ਤਿਆਰ ਕਰਕੇ ਉਹਨਾਂ ਨੂੰ ਪੰਜਾਬ, ਮੋਹਾਲੀ, ਪੰਜਾਬ ਦੇ ਏਰੀਏ 'ਚ ਸੇਲ ਕਰਦੇ ਸੀ। ਇਹਨਾਂ ਤੋਂ ਅਸੀਂ ਇਹ ਜਿਹੜੇ ਪਹਿਲਾਂ ਅਸੀਂ ਅਠਾਰਾਂ ਤਰੀਕ ਨੂੰ ਇਹਨਾਂ 'ਤੇ ਮੁਕੱਦਮਾ ਦਰਜ ਕਰਕੇ ਤਿੰਨ ਸੌ ਬਾਰਾਂ ਨੰਬਰ ਮੁਕੱਦਮਾ ਥਾਣਾ ਸਿਟੀ ਖਰੜ ਦੇ ਵਿੱਚ, ਜਿਹਦੇ ਵਿੱਚ ਚੋਰੀ ਨਾਲ ਟੈਂਪਰਿੰਗ, ਫੋਰਜਰੀ ਦੇ ਸੈਕਸ਼ਨਸ ਲੱਗੇ ਸੀਗੇ। ਅਤੇ ਇਹਦੇ ਵਿੱਚ ਪਹਿਲਾਂ ਤਿੰਨ ਵਿਅਕਤੀ ਜਿਹੜੇ ਮੇਨ ਇਹਨਾਂ ਦਾ ਨਿਤੇਸ਼ ਸ਼ਰਮਾ, ਜਿਹੜਾ ਮੇਨ ਕਿੰਗਪਿਨ ਹੈ ਇਸ ਗਰੋਹ ਦਾ, ਨਾਲ ਉਹਦੇ ਰਣਵੀਰ ਅਤੇ ਰਮਨਜੋਤ। ਜਿਹੜਾ ਰਣਵੀਰ ਹੈ, ਇਹ ਬੇਸਿਕਲੀ ਇਹ ਟੈਕਨੀਕਲੀ ਕੁਆਲੀਫਾਈਡ ਲੜਕਾ ਹੈ। ਇਹਨੇ ਇਹਨੇ ਇੱਕ ਮਸ਼ੀਨ ਖਰੀਦੀ ਹੋਈ ਸੀ ਇੰਡੀਆ ਮਾਰਟ ਤੋਂ, ਜਿਹੜੀ ਕਿ ਜਿਹਦੇ ਨਾਲ ਇਹ ਇੰਜਨ ਨੰਬਰ, ਚੈਸੀ ਨੰਬਰ ਗੱਡੀਆਂ ਦੇ ਟੈਂਪਰ ਕਰਦਾ ਸੀਗਾ। ਅਤੇ ਉਸ ਤੋਂ ਬਾਅਦ ਸਬਸੀਕੁਐਂਟ ਅਸੀਂ ਇਹਨਾਂ ਦੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਦੋ ਦੋਸ਼ੀ ਹੋਰ, ਜਿਹੜਾ ਇੱਕ ਸਰਾਜ ਮੁਹੰਮਦ ਅਤੇ ਨਾਲ ਹੀ ਸ਼ਿਵ ਚਰਨ, ਇਹ ਦੋਨੋਂ ਵੀ ਅਰੈਸਟ ਕੀਤੇ। ਅਤੇ ਇਹਨਾਂ ਤੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਅਤੇ ਡਿਟੇਲ ਸਾਇੰਟੀਫਿਕ ਅਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਜਿਹੜੀਆਂ ਇਹਨਾਂ ਤੋਂ ਅਠਾਰਾਂ ਗੱਡੀਆਂ ਜਿਹੜੀਆਂ ਰਿਕਵਰ ਕੀਤੀਆਂ ਨੇ, ਜਿਹੜੀਆਂ ਸਾਰੀਆਂ ਹਾਈ ਐਂਡ ਲਗਜ਼ਰੀ ਗੱਡੀਆਂ ਨੇ। ਇਹਨਾਂ ਦੇ ਵਿੱਚ ਫੋਰਚੂਨਰ, ਥਾਰ ਗੱਡੀ, ਬਲੈਰੋ, ਵਰਨਾ ਅਤੇ ਜਿਹੜੀਆਂ ਹੋਂਡਾ ਸਿਟੀ ਵਰਗੀਆਂ ਗੱਡੀਆਂ ਟੋਟਲ ਅਠਾਰਾਂ ਸਾਨੂੰ ਰਿਕਵਰ ਹੋਈਆਂ ਨੇ। ਇਹ ਸਾਡੇ ਜਿਹੜੇ ਆਪਰੇਸ਼ਨ ਦੇ ਵਿੱਚ ਸਾਡੇ ਐਸ ਪੀ ਆਪਰੇਸ਼ਨ ਤਲਵਿੰਦਰ ਸਿੰਘ, ਸਾਡੇ ਡੀ ਐਸ ਪੀ ਇਨਵੈਸਟੀਗੇਸ਼ਨ ਜਤਿੰਦਰ ਚੌਹਾਨ, ਸਾਡੇ ਇੰਚਾਰਜ ਸੀ ਆਈ ਏ ਹਰਮਿੰਦਰ ਸਿੰਘ ਅਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਅਤੇ ਹੁਣ ਤੱਕ ਅਸੀਂ ਅਠਾਰਾਂ ਗੱਡੀਆਂ ਰਿਕਵਰ ਕਰ ਲਈਆਂ ਨੇ।
ਸਰ, ਇਹ ਗੱਡੀ ਚੋਰੀ ਕਰਦੇ ਸਨ, ਟੈਂਪਰਿੰਗ ਕਰਕੇ ਅੱਗੇ ਫਿਰ ਕਿਹਨਾਂ ਨੂੰ ਵੇਚਦੇ ਸਨ?
ਇਹ ਪੰਜਾਬ ਦੇ ਵਿੱਚ ਅੱਡ ਅੱਡ ਜਿਹੜੇ ਲੋਕਾਂ ਨੂੰ ਨੌਲੇਜ ਨਹੀਂ ਸੀਗੀ ਇਹਨਾਂ ਨੂੰ, ਕਿਉਂਕਿ ਫੇਕ ਡਾਕੂਮੈਂਟ ਅਤੇ ਫੇਕ ਰਜਿਸਟ੍ਰੇਸ਼ਨ ਨੰਬਰ, ਉਹਨਾਂ ਦੇ fake engine chassis number use ਕਰਦੇ ਸੀ ਅਤੇ ਪੰਜਾਬ ਦੇ ਵਿੱਚ ਇਹਨਾਂ ਨੇ ਸੇਲ ਕੀਤੀਆਂ ਹੋਈਆਂ ਸੀ। ਉਹ ਅਸੀਂ ਗੱਡੀਆਂ ਰਿਕਵਰ ਕੀਤੀਆਂ ਨੇ ਅਤੇ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ 'ਚ ਵੀ ਗਏ ਹਾਂ ਕਿ ਦੋ ਗੱਡੀਆਂ ਦੇ ਜਿਹੜੇ ਐਫ ਆਈ ਆਰ ਦਿੱਲੀ ਦੇ ਵਿੱਚ ਦਰਜ ਹੋਏ ਹੋਏ ਨੇ। ਇੱਕ ਗੱਡੀ ਦਾ, ਥਾਰ ਗੱਡੀ ਜਿਹੜੀ ਸਾਨੂੰ ਮਿਲੀ ਸੀ, ਉਹਦੀ ਰੋਹਿਣੀ ਦਿੱਲੀ ਦੇ ਵਿੱਚ ਐਫ ਆਈ ਆਰ ਲੌਜ ਹੈ ਚੋਰੀ ਦੀ। ਅਤੇ ਬਾਕੀ ਅਸੀਂ ਹੁਣ ਇਹਨਾਂ ਦੀ ਡੀਲਰਸ ਕੋਲੇ, ਮੈਨੂਫੈਕਚਰਰਸ ਤੋਂ ਇਹਨਾਂ ਦੀ ਡਿਟੇਲ ਲਵਾਂਗੇ ਓਰੀਜਨਲ ਇੰਜਨ ਚਾਸੀ ਨੰਬਰ ਦੇ ਬੇਸ 'ਤੇ ਅਤੇ ਓਰੀਜਨਲ ਇਹਨਾਂ ਦੇ ਓਨਰਸ ਨੂੰ ਟਰੇਸ ਕਰਾਂਗੇ।
ਸਰ, ਅਠਾਰਾਂ ਗੱਡੀਆਂ ਕਿਹੜੇ ਕਿਹੜੇ ਮਾਲਕਾਂ ਦੀਆਂ ਨੇ?
ਅਤੇ ਇਹਦੇ ਵਿੱਚੋਂ ਫੋਰਚੂਨਰ ਵੀ ਹੈ ਜੀ, ਚਾਰ ਕਰੇਟਾ ਗੱਡੀਆਂ ਨੇ, ਇੱਕ ਸਕੋਰਪੀਓ ਹੈ, ਦੋ ਮਹਿੰਦਰਾ ਥਾਰ ਨੇ, ਇੱਕ ਸਕੋਰਪੀਓ, ਇੱਕ ਮਹਿੰਦਰਾ X U V five hundred ਹੈ, ਦੋ ਸਵਿਫਟ ਹੈ, ਤਿੰਨ ਗਲ ਟੋਇਟਾ ਗਲਾਂਜ਼ਾ ਨੇ, ਇੱਕ ਵਰਨਾ, ਇੱਕ ਹੋਂਡਾ ਸਿਟੀ, ਇੱਕ ਆਰਟਿਗਾ ਹੈ।
ਸਾਰੇ ਉੱਚੇ ਮਾਡਲ ਨੇ ਸਰ ਇਹ?
ਹਾਂਜੀ ਹਾਂ, ਸਾਰੇ ਜਿਹੜੀਆਂ ਰੀਸੈਂਟਲੀ ਕੋਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਦੇ ਮਾਡਲ ਹੈ ਅਤੇ ਸਾਰੀਆਂ ਜਿਹੜੀਆਂ ਵਧੀਆ ਮਾਡਲਸ ਦੀਆਂ ਲਗਜ਼ਰੀ ਕਾਰਾਂ।
ਸਰ, ਜਿਹੜਾ ਮੁੱਖ ਮੁਲਜ਼ਮ ਹੈ ਨਿਤੇਸ਼ ਸ਼ਰਮਾ, ਜਿਵੇਂ ਤੁਸੀਂ ਦੱਸਿਆ ਇਕੱਤੀ ਸਾਲ ਉਮਰ ਹੈ ਸਰ ਇਹਦੀ, ਤੇ ਇਸ ਕਾਂਡ ਦਾ ਜਿਹੜਾ ਹੈਗਾ ਮਾਸਟਰਮਾਈਂਡ ਹੈ, ਕਿੰਨੇ ਸਮੇਂ ਤੋਂ ਸਰ ਇਹ ਕੰਮ ਕਰ ਰਿਹਾ ਸੀ?
ਜੀ। ਦੇਖੋ, ਇਹ ਪਿਛਲੇ ਸਾਲ ਕੁ ਤੋਂ ਤਾਂ ਜਿਹੜੀਆਂ ਅਠਾਰਾਂ ਗੱਡੀਆਂ ਸ- ਇਹ ਇਹਨਾਂ ਨੇ ਪਿਛਲੇ ਸਾਲ ਤੋਂ ਚੋਰੀ ਕਰਕੇ ਸੇਲ ਕੀਤੀਆਂ ਨੇ। ਬਾਕੀ ਜਿਹੜੀ ਉਸ ਤੋਂ ਪਹਿਲਾਂ ਇਹਨਾਂ ਦੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਨਾਂ ਦੀ ਫਾਈਨੈਂਸ਼ੀਅਲ ਤੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ। ਤੇ ਇਹਦੇ ਵਿੱਚ ਜਿਹੜਾ ਇੱਕ ਰਣਵੀਰ ਸਿੰਘ ਨਾਮ ਦਾ ਲੜਕਾ ਹੈ, ਬਠਿੰਡੇ ਦਾ ਰਹਿਣ ਵਾਲਾ ਹੈ, ਇਹਦੀ ਉਮਰ ਬਾਈ ਤੇਈ ਸਾਲ ਹੈ।
ਜੀ ਸਰ।
ਇਹਨੇ ਇਹ ਟੈਕਨੀਕਲੀ ਕੁਆਲੀਫਾਈਡ ਹੈ, ਚੰਗਾ ਪੜ੍ਹਿਆ ਲਿਖਿਆ, ਤੇ ਇਹਨੇ ਇੰਡੀਆ ਮਾਰਟ ਤੋਂ ਇੱਕ ਪੰਚਿੰਗ ਮਸ਼ੀਨ ਖਰੀਦੀ ਸੀਗੀ, ਜਿਹੜੀ ਕਿ ਇੰਜਨ ਪਚਾਸੀ ਨੰਬਰ ਦੇ ਪੰਚਿੰਗ ਕਰ ਸਕਦੀ ਹੈ। ਉਹ ਮਸ਼ੀਨ ਅਸੀਂ ਰਿਕਵਰ ਕੀਤੀ ਹੈ। ਉਹ ਮਸ਼ੀਨ ਦੇ ਨਾਲ ਇਹ ਜਿਹੜੇ ਪਚਾਸੀ ਨੰਬਰ ਆਪਣਾ ਬਾਅਦ ਵਿੱਚ ਟੈਂਪਰਿੰਗ ਕਰਦਾ ਸੀ।
ਮੋਹਾਲੀ ਦੇ ਨਵਾਂ ਗਰਾਉਂ ਰੋਡ ਤੇ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਸੜਕ ਦਿਨ ਵੇਲੇ ਟੁੱਟ ਗਈ ਤੇ ਪਾਣੀ ਉੱਥੋਂ ਲੰਘਣਾ ਸ਼ੁਰੂ ਹੋ ਗਿਆ। ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਇਸ ਪੱਥਰਾਂ ਦੇ ਨਾਲ ਬੰਨ ਮਾਰਨਾ ਸ਼ੁਰੂ ਕਰ ਦਿੱਤਾ ਤੇ ਪਾਣੀ ਨੂੰ ਰੋਕਿਆ ਗਿਆ, ਪਰ ਖਤਰਾ ਹਲੇ ਵੀ ਬਰਕਰਾਰ ਹੈ। ਮੋਹਾਲੀ ਦੇ ਨਵਾਂ ਗਰਾਉਂ ਖੇਤਰ ਵਿੱਚ ਦਿਨ ਵੇਲੇ ਖੁੱਡਾ ਲਾਹੌਰਾ ਨਾਡਾ ਰੋਡ ਟੁੱਟ ਗਿਆ ਸੀ ਤੇ ਪਾਣੀ ਦਾ ਖਤਰਾ ਬਣ ਗਿਆ ਸੀ, ਪਰ ਲੋਕਾਂ ਤੇ ਪ੍ਰਸ਼ਾਸਨ ਦੀ ਹਿੰਮਤ ਸਦਕਾ ਇਹ ਮੁਸੀਬਤ ਟਲ ਗਈ ਤੇ ਲੋਕੀ ਆਪ ਬੰਨ ਮਾਰਦੇ ਹੋਏ ਨਜ਼ਰ ਆਏ ਅਤੇ ਮਸ਼ੀਨਾਂ ਨੇ ਵੀ ਅੱਧੀ ਰਾਤ ਤੱਕ ਕੰਮ ਕੀਤਾ ਅਤੇ ਜਿਸ ਕਰਕੇ ਇਹ ਪਾਣੀ ਦਾ ਵਹਾਅ ਦੂਜੇ ਪਾਸੇ ਮੋੜਨਾ ਪਿਆ। ਇਸ ਮੌਕੇ ਤੇ ਬੀਜੇਪੀ ਨੇਤਾ ਸ਼੍ਰੀ ਬਨੀ ਜੋਸ਼ੀ ਤੇ ਜਸਵਿੰਦਰ ਗੋਲਡੀ ਵੀ, ਚੇਅਰਮੈਨ ਆਮ ਆਦਮੀ ਪਾਰਟੀ ਵੀ ਉਚੇਚੇ ਤੌਰ ਤੇ ਹਾਜ਼ਰ ਸਨ।
ਉਸ ਤੋਂ ਬਾਅਦ ਲੋਕਾਂ ਨੇ ਆਪ ਪਿੱਛੋਂ ਰੇਤਾ ਭਰਨਾ ਸ਼ੁਰੂ ਕਰਤਾ ਔਰ ਬੋਰੀਆਂ ਸੁੱਟਣੀ ਸ਼ੁਰੂ ਕਰਤੀਆਂ। ਫਿਰ ਅ, ਚਿਕਨੀ ਮਿੱਟੀ ਬੋਰੀਆਂ 'ਚ ਭਰ ਕੇ ਪ੍ਰਸ਼ਾਸਨ ਦੀ ਵੀ ਆ ਗਈ ਔਰ ਕੰਮ ਸ਼ੁਰੂ ਹੋ ਗਿਆ। ਇੱਥੇ ਕਰਦੇ ਕਰਦੇ ਜਦ ਦੋ ਘੰਟੇ ਤੱਕ, ਦੋ ਤਿੰਨ ਵਜੇ ਤੱਕ ਦੇਖਿਆ ਵੀ ਕੰਮ ਸਲੋ ਚੱਲ ਰਿਹਾ ਹੈ, ਦੁਨੀਆ ਥੱਲੇ ਉਤਰ ਗਈ।
ਹੂੰ
ਥੱਲੇ ਉਤਰ ਕੇ ਸਾਰੇ ਪੱਥਰ ਚੱਕ ਚੱਕ ਕੇ ਇੱਥੇ ਲਗਾਉਣੇ ਸ਼ੁਰੂ ਕਰਤੇ।
ਹੂੰ
ਬਾਅਦ 'ਚ ਪੋਕਲੇਨ ਆ ਗਈ, ਫਿਰ ਦੂਜੀ ਪੋਕਲੇਨ ਵੀ ਆ ਗਈ ਔਰ ਕਾਫੀ ਕੰਮ ਨੂੰ ਤੇਜ਼ੀ ਮਿਲੀ। ਇਹਦੇ ਥੱਲੇ ਜਾਲੇ ਆ, ਉਹ ਜਾਲਾ ਜਿਹੜਾ ਹੈਗਾ ਹੈ, ਇੱਥੇ ਲਗਭਗ ਦੋ ਸੌ ਢਾਈ ਸੌ ਬੰਦਾ ਸੀ ਜਿਹਨੇ ਤੇ ਉਹ ਸਾਹਮਣੇ ਤੁਹਾਨੂੰ ਜਾ ਦਿਖੂਗਾ।
ਹੂੰ
ਉਹਨਾਂ ਨੇ ਫਿਰ ਇਹਨੂੰ ਬੰਨ੍ਹ ਕੇ ਲਗਾ ਕੇ ਤੇ ਸੈਟਿੰਗ ਕੀਤੀ।
ਹੂੰ
ਹੁਣ ਪੋਕਲੇਨ ਜਿਹੜੀਆਂ ਵੱਡਾ ਵੱਡਾ ਉੱਪਰ ਸੁੱਟ ਰਹੀਆਂ ਲਗਭਗ ਸਾਢੇ ਗਿਆਰਾਂ।
ਹੁਣ ਕਿੰਨਾ ਕੁ ਖਤਰਾ ਅੱਗੇ ਨਾਲੋਂ ਘਟ ਗਿਆ?
ਹਾਂਜੀ, ਖਤਰਾ ਅ, ਕਿੰਨਾ ਘਟਿਆ ਹੈ?
ਖਤਰਾ ਕਿੰਨਾ ਕੁ ਘਟ ਗਿਆ?
ਮਤਲਬ ਅ, ਦੇਖਣ 'ਚ ਤਾਂ ਪਹਿਲੇ ਤੋਂ ਲੱਗਦਾ ਹੈ ਕਾਫੀ ਘਟ ਗਿਆ। ਦੋ ਕਾਰਨ ਹੈ। ਥੋੜਾ ਕੈਮਰਾ ਉਧਰ ਘੁਮਾਓਗੇ, ਉਹ ਦੂਰ ਜਿਹੜੀ ਨਾ ਦਿਖਦੀ ਹੋਣੀ, ਉਹ ਦੇਖੋ ਦੂਰ ਪੋਕਲੇਨ ਦੇ ਖੱਬੇ ਹੱਥ ਦਿਖ ਰਹੀ ਹੈ ਮਿੱਟੀ। ਇਹ ਸੀ ਸੀਗਾ, ਇਹ ਯੂ ਬਣਿਆ ਹੋਇਆ ਸੀ ਵਿੱਚ, ਇਹਨੂੰ ਕੱਟ ਕੇ ਕੀਤਾ ਤਾਂ ਕਿ ਜਿਹੜਾ ਸਿੱਧੇ ਨੂੰ ਪਾਣੀ ਆ ਜਾਵੇ।
ਹੂੰ ਹੂੰ
ਨਹੀਂ ਤਾਂ ਪਹਿਲੇ ਪਾਣੀ ਐਵੇਂ ਜਾ ਕੇ ਇੱਥੇ ਵੱਜਦਾ ਸੀ, ਉਹਨੂੰ ਵਿੱਚੋਂ ਕੱਟਤਾ, ਹੁਣ ਪਾਣੀ ਸਿੱਧਾ ਜਾਣ ਲੱਗ ਪਿਆ।
ਹੂੰ ਹੂੰ।
ਉਹਦੇ ਨਾਲ ਬਹੁਤ ਫਰਕ ਪਿਆ, ਪਰ ਫਿਰ ਵੀ ਖਤਰਾ ਨਹੀਂ ਟਲਿਆ। ਕੱਲ ਨੂੰ ਵੀ ਮੀਂਹ ਪੈਂਦਾ, ਹੋ ਸਕਦਾ ਪਾਣੀ ਦੀ ਮਾਰ ਅੱਗੇ ਨੂੰ ਵੱਧ ਜਾਵੇ, ਪਰ ਲੱਗਦਾ ਹੈ ਕਿ ਕਾਫੀ ਹੱਦ ਤੱਕ ਅ, ਇਹਨੂੰ ਸੰਭਾਲ ਪਾਏ ਆਪਾਂ। ਔਰ ਜਿੱਥੇ ਬਹੁਤ ਵੱਡਾ ਯੋਗਦਾਨ ਲੋਕਾਂ ਦਾ ਹੈ, ਤੇ ਪ੍ਰਸ਼ਾਸਨ ਦਾ ਵੀ ਯੋਗਦਾਨ ਹੈ। ਪਰ ਹਾਂ, ਜੇ ਨਿਆ ਗਾਉਂ ਦੇ ਲੋਕ ਜਜ਼ਬੇ ਨਾਲ ਨਾ ਖੜਦੇ, ਦੋ ਸੌ ਢਾਈ ਸੌ ਬੰਦਾ ਇੱਥੇ ਸੇਵਾ ਨਾ ਕਰਦਾ, ਤੇ ਸ਼ਾਇਦ ਇਹ ਰੂਪ ਵੀ ਨਾ ਹੁੰਦਾ। ਹੁਣ ਇੱਥੇ ਜਦ ਅਸੀਂ ਉੱਪਰ ਅ, ਲੰਗਰ ਛਕਣ ਗਏ ਨੌ ਸਵਾ ਨੌ ਵਜੇ, ਤਾਂ ਲਗਭਗ ਇੱਥੇ ਮੇਰੇ ਹਿਸਾਬ ਨਾਲ ਅ, ਸੌ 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 ਬੰਦਾ ਥੱਲੇ ਖੜਾ ਸੀਗਾ ਤੇ ਇਸ ਵਕਤ ਵੀ ਸਾਰੇ ਉੱਪਰ ਖੜੇ ਨੇ, ਉੱਪਰ ਅ, ਹੈਗੇ ਨੇ। ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅ, ਅ, ਸਭ ਦੀ ਸਹਿਯੋਗ ਨਾਲ, ਨਿਆਂ ਗਾਂਵ ਵਾਸੀਆਂ ਦੇ ਜਜ਼ਬੇ ਦੇ ਨਾਲ, ਨਿਆਂ ਗਾਂਵ ਵਾਸੀਆਂ ਦਾ ਪ੍ਰਣ ਦੇ ਨਾਲ ਕਿ ਅਸੀਂ ਆਪਣੇ ਮਕਾਨ ਬਚਾਣੇ, ਘਰ ਬਚਾਣੇ ਆ, ਇਹ ਜਿਹੜਾ ਹੈਗਾ ਇਹ ਪੂਰਾ ਵੱਡਾ ਲੋਕ ਡਿੱਗ ਪਿਆ।
ਜਿਹੜਾ ਪਾਣੀ ਉਹ ਕਿੰਨੇ ਕੁ ਫੁੱਟ ਨੀਚੇ ਚਲਾ ਗਿਆ?
ਪਾਣੀ ਕਿੰਨੇ ਫੁੱਟ ਨੀਚੇ ਗਿਆ, ਇਹਦਾ ਐਗਜ਼ੈਕਟ ਧਿਆਨ ਨਹੀਂ ਹੈ। ਅਹ ਮਤਲਬ ਅਸੀਂ ਕੁਝ ਜਗ੍ਹਾ ਤਾਂ ਇੰਨਾ ਇੰਨਾ ਪਾਣੀ ਹੁੰਦਾ ਸੀ ਇੱਥੇ, ਇੰਨੇ ਇੰਨੇ ਗੋਡੇ ਗੋਡੇ ਤੱਕ ਸੀਗਾ ਇੱਥੇ। ਹੁਣ ਪਾਣੀ ਸਾਰਾ ਬਹਾਵ ਉਸ ਪਾਸੇ ਚਲਾ ਗਿਆ ਔਰ ਤੇਜ਼ ਵੀ ਹੈ ਔਰ ਉਸ ਪਾਸੋਂ ਨਿਕਲ ਵੀ ਰਿਹਾ ਹੈ। ਮੇਰੇ ਹਿਸਾਬ ਨਾਲ ਉੱਥੇ ਵੀ ਘੱਟ ਤੋਂ ਘੱਟ ਤਿੰਨ ਚਾਰ ਫੁੱਟ ਦਾ ਪਾਣੀ ਹੋਣਾ ਕਾਫੀ ਹੈ।
ਲੱਗਦਾ ਵੀ ਜੇਕਰ ਦੁਬਾਰੇ ਬਰਸਾਤ ਤੇਜ਼ ਹੋ ਜਾਂਦੀ ਹੈ ਤਾਂ ਕੀ ਹੋਏਗਾ?
ਹਾਂ, ਬਰਸਾਤ ਤੇਜ਼ ਹੁੰਦੀ ਹੈ, ਪਾਣੀ ਦਾ ਮਾਰ ਆਏਗੀ, ਲੇਕਿਨ ਵੱਡੇ ਵੱਡੇ ਪੱਥਰ ਬੋਲਡਰ ਆ ਗਏ ਨੇ, ਇਹਦੇ ਨਾਲ ਕਾਫੀ ਬਚਾਅ ਹੋ ਜਾਏਗਾ। ਪਰ ਸਰ ਸਤਰਕ ਰਹਿਣ ਦੀ ਜ਼ਰੂਰਤ ਹੈ, ਅਲਰਟ ਰਹਿਣ ਦੀ ਜ਼ਰੂਰਤ ਹੈ। ਜੇ ਕੱਲ ਮੀਂਹ ਨਹੀਂ ਪੈਂਦਾ ਤੇ ਇੱਥੇ ਹੋਰ ਚੀਜ਼ਾਂ ਅ, ਜਿਹੜੀਆਂ ਅ, ਕੰਮ ਕਰਨ ਦੀ ਜ਼ਰੂਰਤ ਹੈ, ਜਿਹਨੇ ਸਟਰੈਂਥਨ ਹੋ ਜਾਵੇ, ਸਟਰੋਂਗ ਹੋ ਜਾਵੇ। ਔਰ ਇਹਨਾਂ ਨੇ ਕਿਸੇ ਕੱਲ ਮੀਂਹ ਪੈਂਦਾ ਤੇ ਮੀਂਹ ਦੇ ਅੰਦਰ ਵੀ ਇੱਥੇ ਬੋਰੀਆਂ ਸੁੱਟਣੀ ਪੈਣੀ, ਵੱਡੇ ਵੱਡੇ ਬੈਗ ਸੁੱਟਣੇ ਪੈਣੇ ਤਾਂ ਕਿ ਪਾਣੀ ਆ ਕੇ ਬਚੇ ਵੀ, ਪਾਣੀ ਅੱਗੇ ਨੂੰ ਜਾਵੇ।
ਹਲਕਾ ਵਿਧਾਇਕ ਵੱਲੋਂ ਵੀ ਇੱਥੇ ਆਇਆ ਗਏ ਸੀਗੇ ਅੱਜ, ਉਹਨਾਂ ਵੱਲੋਂ ਕੋਈ ਐਲਾਨ ਕੀਤਾ ਗਿਆ?
ਦੇਖੋ ਦੇਖੋ ਗੱਲ ਇਹ ਹੈ, ਹਲਕਾ ਵਿਧਾਇਕ ਦਾ ਜਿਵੇਂ ਉਸ ਹਿਸਾਬ ਦਾ ਜਿਵੇਂ ਬੰਦਾ ਹੀਰੋ ਹੁੰਦਾ ਨਾ, ਹੀਰੋਇਨ ਹੁੰਦੀ ਹੈ, ਉਹ ਆਪਣੇ ਅਹ, ਇੱਕ- ਇੱਕ ਵਿਜ਼ਿਟ ਕਰਦੇ ਆ ਔਰ ਚਲੇ ਜਾਂਦੇ ਨੇ, ਠੀਕ ਹੈ। ਹਲਕਾ ਵਿਧਾਇਕ ਦੇ ਇਸ ਉੱਪਰ ਕੋਈ ਰੋਲ ਨਹੀਂ ਸੀਗਾ। ਅਹ, ਇਹ ਜੇ ਕਿਸੇ ਨੂੰ ਕ੍ਰੈਡਿਟ ਜਾਂਦਾ ਹੈ ਇਸ ਪੂਰੇ ਐਕਟੀਵਿਟੀ ਦਾ, ਜਾਂ ਤਾਂ ਡੀਸੀ ਨੂੰ ਜਾਂਦਾ ਹੈ, ਜਾਂ ਐਸਡੀਐਮ ਨੂੰ ਜਾਂਦਾ ਹੈ ਤੇ ਜਾਂ ਫਿਰ ਨਿਆਗਾਂਵ ਵਾਸੀਆਂ ਨੂੰ। ਨੰਬਰ ਇੱਕ ਤੇ ਨਿਆਗਾਂਵ ਵਾਸੀ, ਕਿਉਂਕਿ ਜਜ਼ਬੇ ਨਾਲ ਖੜ ਗਏ, ਅੜ ਗਏ, ਲੜ ਗਏ। ਜਦ ਖੜ ਗਏ ਤੇ ਫਿਰ ਪ੍ਰਸ਼ਾਸਨ ਵੀ ਹਿਲ ਗਿਆ। ਅ, ਅਨਮੋਲ ਗਗਨ ਮਾਨ ਆਏ, ਚਲੇ ਗਈ, ਬਲਵਿੰਦਰ ਕੰਗ ਐਮਪੀ ਆਏ, ਚਲੇ ਗਏ, ਹੋਰ ਵੀ ਪਾ- ਬਾਕੀ ਪਾਰਟੀਆਂ ਦੇ ਲੀਡਰ ਆਏ, ਦਸ ਦਸ ਮਿੰਟ ਰੁਕੇ, ਉੱਪਰ ਟੀਵੀ ਬਾਈਟਾਂ ਦਿੱਤੀਆਂ, ਚਲੇ ਗਏ। ਲੇਕਿਨ ਨਿਆ ਗਾਂਵ ਦੇ ਵਾਸੀ ਆੜੇ ਰਹੇ ਔਰ ਮੈਂ ਵੀ ਉਹਨਾਂ ਦੇ ਨਾਲ ਲਗਭਗ ਸਾਢੇ ਗਿਆਰਾਂ ਪੌਣੇ ਬਾਰਾਂ ਤੋਂ ਲੈ ਕੇ ਹੁਣ ਰਾਤ ਦੇ ਇਸ ਵਕਤ ਦਸ ਵਜੇ ਨੇ, ਮੈਂ ਇੱਥੇ ਉਹਨਾਂ ਨਾਲ ਬੈਠੇ। ਸਾਰੇ ਨਾ।
ਸਰ, ਕਿੰਨਾ ਕੁ ਜਿਹੜਾ ਹੁਣ ਤੱਕ ਖਤਰਾ ਘਟਿਆ ਨਜ਼ਰ ਆ ਰਿਹਾ?
ਦੇਖੋ, ਖਤਰਾ ਹਾਲੇ ਸੇਮ ਬਰਕਰਾਰ ਆ। ਤੁਸੀਂ ਪਿੱਛੇ ਦੇਖੋ, ਡੰਗਾ ਦਾ ਅਸੀਂ ਬੰਨ੍ਹਤਾ ਆ, ਅੱਠ ਅੱਠ ਫੁੱਟ ਦਾ ਡੰਗਾ ਹੋ ਗਿਆ, ਬਟ ਜਿਹੜਾ ਉਹ ਕੋਨਾ ਆ ਜਿੱਥੋਂ ਦੀ ਅਸਲ ਮਾਰ ਪੈ ਰਹੀ ਆ, ਉੱਥੇ ਪੱਥਰ ਨਹੀਂ ਹੈਗਾ ਨਦੀ 'ਚ, ਔਰ ਉਹਦੇ ਕਰਕੇ ਜਿਹੜੀ ਮਾਰ ਪੈਣੀ ਆ ਉੱਥੋਂ ਦੀ ਖਰਨਾ ਸ਼ੁਰੂ ਹੋਇਆ ਸੀ। ਔਰ ਅ, ਇਹ ਦੇਖੋ, ਬੜੀ ਕਮਾਲ ਦੀ ਗੱਲ ਆ, ਜਿਹੜਾ ਅੱਠ ਫੁੱਟ ਖ- ਜਿੱਥੇ ਆਪਾਂ ਖੜੇ ਆ, ਇੱਥੋਂ ਦੀ ਲੈ ਕੇ ਉੱਥੇ ਤੱਕ ਇਹ ਸਾਰਾ ਇੱਕ ਡੇਢ ਘੰਟੇ ਦੇ ਅੰਦਰ ਖੜਿਆ। ਪਰ ਉਹ ਜਿਹੜਾ ਦੋ ਫੁੱਟ ਆ ਨਾ, ਮੈਂ ਕਹਿੰਦਾ ਲੋਕਾਂ ਨੇ ਉਹ ਹਮਲਾ ਮਾਰਿਆ, ਉਹ ਦੋ ਫੁੱਟ ਗਿਆਰਾਂ ਘੰਟੇ ਹੋ ਗਏ, ਲੋਕਾਂ ਨੇ ਖੜਨ ਨਹੀਂ ਦਿੱਤਾ। ਔਰ ਬਾ ਕਮਾਲ ਲੋਕਾਂ ਦੀ ਐਨਰਜੀ ਸੀ ਅੱਜ। ਦੇਖੋ, ਮੈਂ ਤਾਂ ਸਿਰਫ ਰੋਲਾ ਰੱਪਾ ਪਾਇਆ, ਜੋ ਅਸਲ ਕੰਮ ਕੀਤਾ ਉਹ ਲੋਕਾਂ ਨੇ ਕੀਤਾ ਆ। ਨਹੀਂ ਨਹੀਂ, ਉਹ ਤਾਂ ਜਨਤਾ ਨੇ ਕੀਤਾ। ਦੇਖੋ, ਮੈਂ ਤਾਂ ਸਿਰਫ ਰੌਲਾ ਰੱਪਾ ਹੀ ਪਾਇਆ, ਬਟ ਜੋ ਇੱਥੇ ਤੁਸੀਂ ਦਿਨੇ ਤੋਂ ਦੇਖੋਗੇ, ਹਾਲ ਤਾਂ ਮਸ਼ੀਨਾਂ ਲੱਗੀਆਂ ਨੇ ਇੱਥੇ ਲਾਈਨਾਂ ਬਣਾ ਕੇ ਆ ਵੱਡੇ ਵੱਡੇ ਪੱਥਰ ਲੋਕ ਹੱਥਾਂ ਨਾਲ ਚੱਕੀ ਫਿਰਦੇ ਸੀਗੇ। ਉੱਤੋਂ ਉਹ ਜਿੰਨੇ ਗੱਟੇ ਆਏ ਨੇ, ਲੋਕਾਂ ਨੇ ਹੱਥਾਂ ਨਾਲ ਭਰੇ ਨੇ, ਤੇ ਆ ਜਿੰਨਾ ਵੀ ਗੱਟਕਾ ਲੱਗਿਆ ਇਹ ਲੋਕਾਂ ਨੇ ਹੱਥਾਂ ਨਾਲ ਲਾਤਾ। ਮੈਂ ਕਹਿੰਦਾ ਬਾ ਕਮਾਲ ਸੀ ਅੱਜ।
ਇਹ ਇਹ ਚੀਜ਼ ਲਫ਼ਜ਼ਾਂ 'ਚ ਬਿਆਨ ਹੀ ਨਹੀਂ ਹੋ ਸਕਦੀ। ਜਿਹੜਾ ਪੰਜਾਬ ਆ ਨਾ, ਜਿਹਨੂੰ ਆਪਾਂ ਕਹਿੰਦੇ ਆ ਇਹ ਪੰਜਾਬ ਆ ਗਿਆ ਆ, ਪੰਜਾਬ ਸਿਆਂ ਨੇ ਅੱਜ ਨੱਕੇ ਨੂੰ, ਇਹਨੂੰ ਦਰਿਆ ਨੂੰ ਨੱਕਾ ਮਾਰਿਆ। ਉਹ ਕਹਾਵਤ ਫੇਲ ਕਰਤੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ।
ਪੰਜਾਬ ਦੇ ਗਵਰਨਰ ਪਹੁੰਚੇ ਪਠਾਨਕੋਟ, ਜਿੱਥੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਉਹਨਾਂ ਕਿਹਾ ਕਿ ਸਾਰੀ ਰਿਪੋਰਟ ਬਣਾ ਕੇ ਕੇਂਦਰ ਸਰਕਾਰ ਨੂੰ ਭੇਜੀ ਜਾਵੇਗੀ ਤੇ ਕੇਂਦਰ ਸਰਕਾਰ ਹਰ ਸੰਭਵ ਉਹਨਾਂ ਦੀ ਲੋਕਾਂ ਦੀ, ਪੀੜਤ ਲੋਕਾਂ ਦੀ ਮਦਦ ਕਰੇਗੀ।
ਅ, ਬਿਲਕੁਲ, ਅੱਜ ਅ, ਮਾਨਯੋਗ ਗਵਰਨਰ ਪੰਜਾਬ ਅ, ਗੁਲਾਬ ਚੰਦ ਕਟਾਰੀਆ ਜੀ ਅ, ਹਲਕਾ ਭੋਆ ਦੇ ਅ, ਕਥਲੌਰ ਔਰ ਜਿਹੜਾ ਸਾਡਾ ਇੱਥੇ ਡੈਮੇਜ ਹੋਇਆ ਤੁਸੀਂ ਦਾ ਬੰਨ, ਉਹਨੂੰ ਦੇਖਣ ਲਈ ਆਏ ਸੀਗੇ ਔਰ ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਜੀ ਆਇਆਂ, ਉਹਨਾਂ ਨਾਲ ਗੱਲਾਂ ਕੀਤੀਆਂ ਨੇ। ਸਾਡੇ ਅਧਿਕਾਰੀ ਸਾਹਿਬਾਨਾਂ ਨੇ ਵੀ ਸਾਰਾ ਉਹਨਾਂ ਨੂੰ ਜਿਹੜੇ ਡੈਮੇਜ ਹੋਇਆ, ਇੱਥੇ ਨੁਕਸਾਨ ਹੋਇਆ, ਉਹਦੀ ਚਰਚਾ ਕੀਤੀ ਹੈ। ਤੇ ਖਾਸ ਤੌਰ ਤੇ ਅ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਸੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਪੰਜਾਬ ਦਾ ਵੱਖ-ਵੱਖ ਯੋਜਨਾਵਾਂ ਦਾ ਕੇਂਦਰ ਸਰਕਾਰ ਨੇ ਡੱਕਿਆ ਹੋਇਆ, ਉਹ ਸੱਠ ਹਜ਼ਾਰ ਕਰੋੜ ਰੁਪਇਆ ਪੰਜਾਬ ਨੂੰ ਇਮੀਡੀਏਟਲੀ, ਕਿਉਂਕਿ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਅ, ਦੇਸ਼ ਦੇ ਅ, ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਵੀ ਲਿਖੀ ਗਈ ਆ। ਸੋ ਮੈਂ ਵੀ ਇਹ ਜ਼ੋਰਦਾਰ ਢੰਗ ਨਾਲ ਮੰਗ ਕੀਤੀ ਹੈ ਕਿ ਸਾਡਾ ਉਹ ਪੈਸਾ, ਚਾਹੇ ਉਹ ਆਰਡੀਐਫ ਦਾ ਪੈਸਾ, ਚਾਹੇ ਉਹ ਐਨਐਚਐਮ ਦਾ ਪੈਸਾ, ਜੋ ਵੀ ਹੈ, ਉਹ ਪੰਜਾਬ ਨੂੰ ਮਿਲੇ। ਸੋ ਨਾਲ ਦੀ ਨਾਲ ਵਿਸ਼ੇਸ਼ ਤੌਰ ਤੇ ਜਿਹੜਾ ਤੁਸੀਂ ਬੰਨ ਹੈ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਕਥਲੌਰ ਪੁਲ ਤੋਂ ਲੈ ਕੇ ਤੇ ਪੰਜਾਬ ਦੀ ਸਰਹੱਦ ਜਿਹੜੀ ਅਹ, ਮਤਲਬ ਕਠਿਆਲਪੁਰਾ ਪਿੰਡ ਹੈ ਨੋਟ ਜੰਮ ਸਿੰਘ ਦੇ ਉੱਪਰ, ਉਥੋਂ ਤੱਕ ਲਗਭਗ ਛੇ ਕਿਲੋਮੀਟਰ ਜਿਹੜੀ ਤੁਸੀਂ ਬਣਦੀ ਆ। ਸੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਨਾਟ ਓਨਲੀ ਪਬਲਿਕ ਦੇ ਲਈ ਇੱਕ ਸੇਫਟੀ ਵਾਲ ਦਾ ਕੰਮ ਕਰੇਗੀ, ਸਾਡੇ ਨਾਲ ਹੀ ਪਾਕਿਸਤਾਨ ਦਾ ਬਾਰਡਰ ਆ, ਸਾਡੀ ਬੀਐਸਐਫ ਉੱਥੇ ਆ, ਸਾਡੀ ਆਰਮੀ ਦੀ ਮੂਵਮੈਂਟ ਉੱਥੇ ਹੁੰਦੀ ਆ, ਸੋ ਉਹਨਾਂ ਦੀ ਵੀ ਲਈ ਇਹ ਬਹੁਤ ਜ਼ਰੂਰੀ ਹੈਗਾ। ਸੋ ਅਹ, ਉਹਨਾਂ ਨੇ ਅਹ, ਚੰਗੇ ਮਾਹੌਲ 'ਚ ਗੱਲ ਵੀ ਸੁਣੀ ਆ। ਅਸੀਂ ਉਮੀਦ ਵੀ ਕਰਦੇ ਆ ਕਿ ਉਹ ਪੰਜਾਬ ਲਈ ਜੋ ਪੰਜਾਬ ਜੋ ਮਾਨਯੋਗ ਮੁੱਖ ਮੰਤਰੀ ਜੀ ਨੇ ਮ- ਅਹ ਮੰਗਿਆ, ਜੋ ਮੈਂ ਆਪਣੇ ਇਲਾਕੇ ਦੀ ਡਿਮਾਂਡ ਉਹਨਾਂ ਦੇ ਅੱਗੇ ਰੱਖੀ ਹੈ, ਸਾਨੂੰ ਉਮੀਦ ਹੈ ਵੀ ਉਹਦੇ ਉੱਤੇ ਹਮਦਰਦੀ ਨਾਲ ਗੌਰ ਕਰਨਗੇ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।